ਸਾਡਾ ਭਰਾ ਅਵਿਨਾਸ਼ ਕੰਬੋਜ, ਜੋ ਕਿ ਪਿਛਲੇ 20 ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਸੀ, ਉਸ ਦੀ ਜਦੋਂ ਹਨੇਰੀ ਚੱਲੀ ਤਾਂ ਉਹ ਕਵਰੇਜ ਕਰ ਰਿਹਾ ਸੀ। ਉਸ ਦੌਰਾਨ ਇੱਕ ਗਲਿਆ ਹੋਇਆ ਜਿਹੜਾ ਕਾਰਪੋਰੇਸ਼ਨ ਦਾ ਇੱਕ ਪਿੱਲਰ ਸੀ, ਖੜਾ ਸੀ, ਜਿਹਨੂੰ ਫਲੱਡ ਲਾਈਟ ਸੀਗੀ, ਉਹ ਗਿਰ ਗਿਆ ਉਹਦੇ ਉੱਤੇ, ਸਿਰ ਦੇ ਉੱਤੇ, ਤੇ ਉਸ ਦੀ ਮੌਤ ਹੋ ਗਈ। ਸੋ ਇਹ ਅਚਾਨਕ ਐਡਾ ਵੱਡਾ ਦੁਖਾਂਤ ਪਟਿਆਲਾ ਦੇ ਵਿੱਚ ਹੋਇਆ ਕਿ ਸਾਰੇ ਪਾਸੇ ਦੁੱਖ ਦਾ ਮਾਹੌਲ ਬਣ ਗਿਆ। ਅਵਿਨਾਸ਼ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਉਹਨਾਂ ਦੀ ਧਰਮ ਪਤਨੀ ਤੇ ਤਿੰਨ ਛੋਟੇ ਛੋਟੇ ਬੱਚੇ ਜਿਹੜੇ ਹੈ ਉਹ ਰਹਿ ਗਏ। ਸੋ ਇਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ। ਸਾਰਾ ਮੀਡੀਆ ਜਿੰਨਾ ਵੀ ਹੈਗਾ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਸੋਸ਼ਲ ਮੀਡੀਆ, ਇਹ ਸਾਰਿਆਂ ਨੇ ਇਕਜੁੱਟਤਾ, ਏਕਤਾ ਦਿਖਾਉਂਦੇ ਹੋਏ ਪੂਰੇ ਪੰਜਾਬ ਭਰ ਦੇ ਵਿੱਚ, ਪੰਜਾਬ ਦੇ ਵਿੱਚ ਮੈਮੋਰੰਡਮ ਦਿੱਤੇ ਗਏ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਮੈਮੋਰੰਡਮ ਦਿੱਤੇ ਗਏ। ਇੱਥੇ ਤਮਾਮ ਤੁਸੀਂ ਦੇਖ ਸਕਦੇ ਹੋ, ਕੱਲ ਰਾਤ ਤੋਂ ਹੀ ਜਦੋਂ ਤੋਂ ਇਹ ਮੰਦਭਾਗੀ ਖਬਰ ਆਈ ਸੀ, ਉਦੋਂ ਤੋਂ ਸਾਰਾ ਮੀਡੀਆ ਇੱਥੇ ਖੜਾ ਔਰ ਤਿੱਖਾ ਪ੍ਰਦਰਸ਼ਨ ਕਰਨ ਦੇ ਲਈ ਵੀ ਤਿਆਰ ਸੀ। ਪਰ ਅਸੀਂ ਇੱਥੇ ਧੰਨਵਾਦ ਵੀ ਕਰਾਂਗੇ ਸਮੇਂ ਦੀ ਸਰਕਾਰ ਦਾ ਕਿ ਇੱਥੇ ਐਮਐਲਏ ਅਜੀਤਪਾਲ ਸਿੰਘ ਕੋਹਲੀ, ਬਲਤੇਜ ਪੰਨੂ ਜੀ, ਸਲਾਹਕਾਰ ਮੁੱਖ ਮੰਤਰੀ, ਤੇ ਉੱਥੇ ਹੀ ਚੇਤਨ ਸਿੰਘ ਜੋੜੇ ਮਾਜਰਾ ਕੈਬਨਿਟ ਮੰਤਰੀ, ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। 2-2.5 ਘੰਟੇ ਉਹਨਾਂ ਨਾਲ ਗੱਲਬਾਤ ਹੋਈ, ਉਹ ਇੱਥੇ ਬੈਠੇ ਰਹੇ ਤੇ ਅਸੀਂ ਜਿਹੜੀ ਵੀ ਮੰਗ ਕੀਤੀ ਸੀ, ਉਸ ਮੰਗ ਦੇ ਨੇੜੇ ਤੇੜੇ ਜਿਹੜਾ ਹੈ ਇਹਨਾਂ ਨੇ ਸਰਕਾਰੀ ਸਿਸਟਮ ਦੇ ਵਿੱਚ ਅੱਜ ਐਸਡੀਐਮ ਸਾਹਿਬ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪਰਿਵਾਰ ਨੂੰ ਜੋ ਮਦਦ ਕਰ ਸਕਦੇ ਆ, ਕੁੱਲ 18 ਲੱਖ ਰੁਪਏ ਦੀ ਮਦਦ ਕਰਾਂਗੇ ਤੇ ਉਹਨਾਂ ਦੀ, ਅਵਿਨਾਸ਼ ਜੀ ਦੀ ਧਰਮ ਪਤਨੀ ਨੂੰ ਜਿਹੜਾ ਹੈ ਇੱਕ ਸਰਕਾਰੀ ਨੌਕਰੀ ਜਿਹੜੀ ਪੱਕੇ ਤੌਰ ਦੇ ਉੱਤੇ ਉਹ ਦਿੱਤੇ ਆ, ਜਿਹੜਾ ਦੇਣ ਦਾ ਐਲਾਨ ਕੀਤਾ। ਸੋ ਪਰਿਵਾਰ ਗਰੀਬ ਪਰਿਵਾਰ ਹੈ, ਬੱਚੇ ਛੋਟੇ ਹੈ, ਜਿਹੜੀ ਵਿਧਵਾ ਇਕੱਲੀ ਰਹਿ ਗਈ ਹੈ, ਸੋ ਇਹ ਸਹਾਰਾ ਬਹੁਤ ਵੱਡਾ ਸਹਾਰਾ ਹੋਏਗਾ। ਖੈਰ, ਸਾਡੀ ਉਮੀਦ ਸਰਕਾਰ ਤੋਂ ਬਹੁਤ ਜ਼ਿਆਦਾ ਸੀ, ਪਰ ਸਰਕਾਰ ਦੀਆਂ ਵੀ ਆਪਣੀਆਂ ਮਜਬੂਰੀਆਂ ਉਹਨਾਂ ਨੇ ਦੱਸੀਆਂ। ਮੈਂ ਇੱਥੇ ਹੀ ਧੰਨਵਾਦ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਇਸ ਚੈਨਲ ਦੇ ਮਾਧਿਅਮ ਰਾਹੀਂ, ਕਿ ਮੈਂ ਤਮਾਮ ਪੰਜਾਬ ਦੇ, ਹਰਿਆਣੇ ਦੇ ਤੇ ਮੇਰੇ ਦਿੱਲੀ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਪਲ-ਪਲ ਅਪਡੇਟ ਕਰਦੇ ਰਹੇ ਤੇ ਪਲ-ਪਲ ਸਾਡੇ ਨਾਲ ਜੁੜੇ ਰਹੇ ਤੇ ਬਾਰ-ਬਾਰ ਇਹ ਕਹਿੰਦੇ ਰਹੇ ਕਿ ਤੁਸੀਂ ਇੱਕ ਵਾਰ ਆਵਾਜ਼ ਮਾਰਿਓ, ਅਸੀਂ ਇੱਥੇ ਆ ਕੇ ਖੜਾਂਗੇ। ਐਡਾ ਵੱਡਾ ਪੱਤਰਕਾਰ ਭਾਈਚਾਰੇ ਦਾ ਏਕਤਾ ਜਿਹੜਾ ਹੈ ਅਸੀਂ ਪਹਿਲੀ ਵਾਰੀ ਦੇਖਿਆ ਔਰ ਮੈਂ ਉਮੀਦ ਕਰਦਾ, ਗੁਜ਼ਾਰਿਸ਼ ਕਰਦਾ ਕਿ ਇਹ ਏਕਤਾ ਇਸੇ ਤਰ੍ਹਾਂ ਬਣਾ ਕੇ ਰੱਖੋ, ਕਿਉਂਕਿ ਤੁਸੀਂ ਲੋਕਤੰਤਰ ਦੇ ਚੌਥੇ ਪਿੱਲਰ ਹੋ। ਤੁਸੀਂ ਧੱਕਾ ਨਹੀਂ ਬਰਦਾਸ਼ਤ ਕਰ ਸਕਦੇ ਲੋਕਾਂ ਦਾ ਤੇ ਤੁਹਾਡੇ ਨਾਲ ਧੱਕਾ ਨਾ ਹੋਵੇ, ਇਸ ਲਈ ਤੁਹਾਨੂੰ ਏਕਤਾ ਰੱਖਣਾ ਬਹੁਤ ਜ਼ਰੂਰੀ ਹੈ।
ਸੰਘਰਸ਼ ਕਰਨ ਦੀ ਜ਼ਰੂਰਤ ਹੈ ਤੁਹਾਨੂੰ?
ਜੀ।
ਲੱਗਦਾ ਕਿ ਅਜਿਹੇ ਕਾਨੂੰਨ ਪਾਸ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਦਾ ਹੋਰ ਵੀ ਪੱਤਰਕਾਰ ਨੇ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਸੰਘਰਸ਼ ਨਹੀਂ
ਮੈਂ ਦੇਖੋ ਇੱਥੇ ਸਪਸ਼ਟ ਕਰਨਾ ਚਾਹੁੰਦਾ ਜੀ, ਜਿਹੜਾ ਲੋਕ ਸੰਪਰਕ ਵਿਭਾਗ ਹੈ, ਇੱਕ ਯੈਲੋ ਕਾਰਡ ਇਸ਼ੂ ਕਰਦਾ, ਉਹਦੇ ਤਹਿਤ ਇੱਕ ਗਰੁੱਪ ਇੰਸ਼ੋਰੈਂਸ ਹੁੰਦੀ ਹੈ, ਉਸ ਦੀ ਮਿਆਦ 5 ਲੱਖ ਰੁਪਏ ਹੈ। ਮਤਲਬ ਜੇਕਰ ਕੋਈ ਇਨਸਾਨ ਮਰ ਜਾਂਦਾ ਤੇ ਉਸ ਨੂੰ 5 ਲੱਖ ਰੁਪਏ। ਅੱਜ ਜਾਨ ਦਾ ਮੁੱਲ ਕਦੇ ਵੀ ਨਹੀਂ ਪਾਇਆ ਜਾ ਸਕਦਾ, ਪਰ 5 ਲੱਖ ਰੁਪਏ ਇੰਨੀ ਅਮਾਉਂਟ ਨਹੀਂ ਹੈ ਕਿ ਕਿਸੇ ਦਾ ਪਰਿਵਾਰ ਚੱਲ ਜੇ। ਇਸ ਬਾਬਤ ਅਸੀਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਸੀ, ਜੋੜੇ ਮਾਜਰਾ ਸਾਹਿਬ ਨਾਲ। ਉਹਨਾਂ ਨੇ ਕਿਹਾ ਤੁਰੰਤ ਪ੍ਰਭਾਵ ਤੇ ਅੱਜ ਹੀ ਮੈਂ ਗੱਲ ਕਰੂੰਗਾ, ਇਸ ਨੂੰ 20 ਲੱਖ ਰੁਪਏ ਦੇ ਵਿੱਚ ਤਬਦੀਲ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਕਿ ਸਾਰੇ ਪੱਤਰਕਾਰ ਭਰਾਵਾਂ ਦਾ ਇਸ 'ਚ ਫਾਇਦਾ ਹੋਊਗਾ।
ਕਿਉਂਕਿ 20 ਲੱਖ ਰੁਪਇਆ ਵੀ ਘਰ ਦੇ ਗਏ ਜੀ ਦਾ ਮੁੱਲ ਪੂਰਾ ਨਹੀਂ ਕਰ ਸਕਦਾ, ਉਹਦੀ ਕਮੀ ਨਹੀਂ ਪੂਰੀ ਕਰ ਸਕਦਾ, ਪਰ ਉਸ ਦਾ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਤੋਂ ਬਚ ਜਾਂਦਾ ਹੈ। ਇਸ ਲਈ ਮੈਂ ਜੇਕਰ ਇਹ ਫੈਸਲਾ ਅਮਲ ਦੇ ਵਿੱਚ ਲਿਆਂਦਾ ਜਾਂਦਾ ਤੇ ਅਸੀਂ ਪੰਜਾਬ ਸਰਕਾਰ ਦੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਧੰਨਵਾਦੀ ਹੋਵਾਂਗੇ। ਚੇਤਨ ਸਿੰਘ ਜੋੜੇ ਮਾਜਰਾ ਜੀ ਨੂੰ ਫਿਰ ਗੁਜ਼ਾਰਿਸ਼ ਕਰਦਾ ਕਿ ਇਸ ਤੇ ਅਮਲ ਕਰਕੇ ਜ਼ਰੂਰ ਜਿਹੜਾ ਹੈ ਇਸ ਨੂੰ ਓਕੇ ਕਰਿਓ, ਕਿਉਂਕਿ ਇਹ ਬਹੁਤ ਲਾਜ਼ਮੀ ਹੈ। ਪੱਤਰਕਾਰ ਹਰ ਉਸ ਥਾਂ ਤੇ ਜਾਂਦਾ ਹੈ ਜਿੱਥੇ ਜਾਨ ਜੋਖਮ 'ਚ ਪਾਣੀ ਹੁੰਦੀ ਹੈ, ਚਾਹੇ ਉਹ ਕੋਈ ਸੰਘਰਸ਼ ਹੋਵੇ, ਕੋਈ ਧਰਨਾ ਹੋਵੇ, ਕੋਈ ਆਫਤ ਹੋਵੇ, ਕੁਦਰਤੀ ਆਫਤ ਹੋਵੇ, ਮੌਸਮ ਦੀ ਖਰਾਬੀ ਹੋਵੇ, ਪੱਤਰਕਾਰ ਨੇ ਕਵਰੇਜ ਕਰਨ ਜਾਣਾ ਹੀ ਹੁੰਦਾ। ਸੋ ਉੱਥੇ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਇਸ ਵੱਲ ਜ਼ਰੂਰ ਧਿਆਨ ਦੇਵੇ। ਉੱਥੇ ਤਮਾਮ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ, ਚਾਹੇ ਉਹ ਕਿਸਾਨ ਜਥੇਬੰਦੀਆਂ ਸਨ, ਚਾਹੇ ਉਹ ਧਾਰਮਿਕ ਜਥੇਬੰਦੀਆਂ ਸਨ, ਚਾਹੇ ਉਹ ਸਮਾਜਿਕ ਜਥੇਬੰਦੀਆਂ ਸਨ, ਚਾਹੇ ਸਾਡੇ ਕਾਲਜ ਸਟੂਡੈਂਟਸ ਦੀ ਜਥੇਬੰਦੀਆਂ ਸਨ, ਜਿਹੜੇ ਵੀ ਸਾਡੇ ਸੰਘਰਸ਼ ਦੇ ਵਿੱਚ ਸ਼ਾਮਿਲ ਹੋਏ ਔਰ ਜਿਨ੍ਹਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਆਵਾਜ਼ ਮਾਰੋਗੇ, ਅਸੀਂ ਆਵਾਂਗੇ, ਮੈਂ ਉਹਨਾਂ ਸਾਰਿਆਂ ਦਾ ਇੱਕ ਇੱਕ ਪੈਰ ਆਪਣੇ ਸਿਰ ਮੱਥੇ ਤੇ ਲੈਨਾ ਔਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਦਿਓ ਤਾਂ ਜੋ ਸਮਾਜ ਦੇ ਵਿੱਚ ਕਿਸੇ ਨਾਲ ਵਧੀਕੀ ਹੁੰਦੀ ਹੈ, ਕਿਸੇ ਨਾਲ ਮੁਸੀਬਤ ਆਉਂਦੀ ਹੈ ਤਾਂ ਉਹ ਉਸ ਮੁਸੀਬਤ ਤੋਂ ਬਚ ਸਕੇ ਜੀ।
ਪਟਿਆਲਾ ਦੇ ਜਿਹੜੇ ਪੱਤਰਕਾਰ ਨੇ, ਕੀ ਸੁਨੇਹਾ ਦੇਣਾ ਚਾਹੋਗੇ ਤਾਂ ਜੋ ਕਦੇ ਵੀ ਅਜਿਹਾ ਕਿਸੇ ਨਾਲ ਵੀ ਵਾਪਰ ਸਕਦਾ ਹੈ ਤੇ ਪਟਿਆਲਾ ਦੇ ਪੱਤਰਕਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਇੱਕ ਮੰਚ ਤੇ ਇਕੱਠੇ ਹੋਣ?
ਮੈਂ ਤਾਂ ਪੱਤਰਕਾਰ ਭਾਈਚਾਰੇ ਨੂੰ ਇਹੀ ਬੇਨਤੀ ਕਰਦਾ ਜੀ ਕਿ ਕਦੇ ਵੀ ਮੁਸੀਬਤ ਆਏ ਤਾਂ ਇੱਕ ਦੂਜੇ ਦਾ ਸਾਥ ਦਿਓ। ਛੋਟੀ ਜਿਹੀ ਗੱਲ ਹੈ ਕਿ ਜੇ ਪੰਛੀ ਮਰ ਜਾਂਦਾ ਕੋਈ ਤਾਂ ਨਾਲ ਦੇ ਪੰਛੀ ਕੈਂ ਕੈਂ ਕਰਕੇ ਆਪਣੇ ਪੰਛੀਆਂ ਨੂੰ, ਸਾਥੀਆਂ ਨੂੰ ਇਕੱਠਾ ਕਰ ਲੈਂਦੇ ਆ, ਚਾਹੇ ਉਹ ਮਰਿਆ ਹੁੰਦਾ, ਚਾਹੇ ਉਹ ਜ਼ਖਮੀ ਹੁੰਦਾ। ਇੱਥੇ ਹੀ ਸਾਨੂੰ ਉਹ ਪੰਛੀਆਂ ਤੋਂ ਸਬਕ ਲੈਣਾ ਚਾਹੀਦਾ। ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣੇ ਸਾਥੀਆਂ, ਆਪਣੇ ਦੋਸਤਾਂ ਮਿੱਤਰਾਂ ਲਈ ਇਕੱਠੇ ਹੋਈਏ। ਜਿਹੜੀ ਦਿੱਕਤ ਜਦੋਂ ਆਏ, ਉਸ ਦਿੱਕਤ ਦੇ ਵਿੱਚ ਅਸੀਂ ਇੱਕ ਦੂਜੇ ਦਾ ਸਾਥੀ ਦੇਈਏ। ਮੈਂ ਇੱਥੇ ਵਕੀਲ ਭਾਈਚਾਰੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ। ਸਾਡੇ ਲੀਗਲ ਐਡਵਾਈਜ਼ਰ ਆ, ਉਹ ਵੀ ਇੱਥੇ ਮੌਕੇ ਤੇ ਮੌਜੂਦ ਰਹੇ। ਇਸ ਤੋਂ ਇਲਾਵਾ ਹੋਰ ਵਕੀਲ ਭਾਈਚਾਰਾ ਵੀ ਸਾਡੇ ਸਮਰਥਨ ਦੇ ਵਿੱਚ ਸਾਡੇ ਨਾਲ ਖੜਿਆ ਰਿਹਾ, ਜੁਟਿਆ ਰਿਹਾ। ਬੀਬਾ ਜੈਇੰਦਰ ਕੌਰ ਜਿਹੜੇ, ਉਹ ਵੀ ਅੱਜ ਸਵੇਰੇ ਤੋਂ ਸਾਡੇ ਨਾਲ ਜੁਟੇ ਰਹੇ। ਮੈਂ ਰਾਜਨੀਤੀ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਧਾਰਮਿਕ ਸੰਗਠਨ ਦੀ ਗੱਲ ਨਹੀਂ, ਮੈਂ ਹਰ ਇੱਕ ਉਸ ਪੈਰ ਦਾ ਧੰਨਵਾਦ ਕਰਦਾ ਜਿਹੜਾ ਪੈਰ ਵੱਧ ਕੇ ਇਸ ਸਾਡੇ ਭਰਾ ਸ਼ਹੀਦ ਅਵਿਨਾਸ਼ ਕੰਬੋਜ ਦੇ ਇਨਸਾਫ ਲਈ, ਉਸ ਦੇ ਸੰਘਰਸ਼ ਲਈ ਸਾਡੇ ਤੱਕ ਪਹੁੰਚਿਆ।
ਹੁਣ ਕਿੰਨਾ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਗਿਆ ਔਰ ਜਿਹੜੀ ਨੌਕਰੀ ਦੀ ਜਿਹੜੀ ਮੰਗ ਹੋ ਰਹੀ ਸੀ, ਉਸ ਮੰਗ ਦਾ ਕੀ ਬਣਿਆ?
ਐਸਡੀਐਮ ਸਾਹਿਬ ਨੇ ਇੱਥੇ ਆ ਕੇ ਸਾਰੇ ਪ੍ਰੈਸ ਦੇ ਸਾਹਮਣੇ ਗੱਲ ਕਹੀ ਹੈ ਕਿ 18 ਲੱਖ ਰੁਪਈਆ ਅਸੀਂ ਮੁਆਵਜ਼ਾ ਜਿਹੜਾ ਹੈ ਵੱਖ-ਵੱਖ ਹੀਲੇ ਵਸੀਲਿਆਂ ਤੋਂ ਜਿਵੇਂ ਬਣਿਆ ਹੋਇਆ ਉਹ ਕਰਾਂਗੇ ਤੇ ਸਰਕਾਰੀ ਨੌਕਰੀ ਪੱਕੀ ਜਿਹੜੀ ਆ ਉਸ ਜਿਹੜੀ ਹੈ ਵਿਧਵਾ ਹੈ ਉਸ ਨੂੰ ਦਿੱਤੀ ਜਾਏਗੀ ਤਾਂ ਜੋ ਆਪਣੇ ਬੱਚਿਆਂ ਨੂੰ ਪਾਲ ਪੋਸ ਸਕੇ, ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਨਾ ਪੈਣ। ਧੰਨਵਾਦ।
ਤਾਂ
प्रॉपर्टी बेचने और खरीदने के लिए संपर्क करें फेयर डील प्रॉपर्टीज।